ਇਹ ਟ੍ਰੇਨ ਆ ਜਿਹੜੀ ਫਰੀਦਕੋਟੋਂ ਆਈ ਆ, ਇਹ ਲੱਗ ਰਹੀ ਆ ਇੱਕ ਨੰਬਰ ਤੇ। ਇਧਰਲੇ ਪਾਸੇ ਐਕਸਟਰਾ ਟ੍ਰੇਨਾਂ ਖੜਨ ਵਾਸਤੇ ਜਿਹੜੀਆਂ ਲਾਈਨਾਂ ਬਣੀਆਂ ਹੋਈਆਂ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਫਿਰੋਜ਼ਪੁਰ ਕੈਂਟ ਦਾ ਜਿਹੜਾ ਰੇਲਵੇ ਸਟੇਸ਼ਨ ਤੇ ਸਾਰੀ ਦੇਵਾਂਗੇ ਜਾਣਕਾਰੀ ਉਹਦੇ ਬਾਰੇ। ਤੇ ਜਿਹੜੇ ਚੈਨਲ ਤੇ ਨਵੇਂ ਆ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਜੋ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਆ ਜੋ। ਇੱਕ ਗੱਲ ਹੋਰ ਬਈ, ਜਦੋਂ ਵੀਡੀਓ ਵੇਖ ਲਓਗੇ ਹਨਾ, ਉਸ ਤੋਂ ਬਾਅਦ ਜਿਹੜੀ ਵੀਡੀਓ ਨੂੰ ਹਾਈਪ ਜਰੂਰ ਕਰ ਦਿਆ ਕਰੋ। ਤੇ ਅੱਜ ਆਪਾਂ ਤੁਹਾਨੂੰ ਜਿਹੜਾ ਰੇਲਵੇ ਸਟੇਸ਼ਨ ਦਿਖਾਵਾਂਗੇ ਆਪਾਂ ਫਿਰੋਜ਼ਪੁਰ ਕੈਂਟ ਦਾ, ਤੇ ਬਣੇ ਰਿਹਾ ਜੋ ਜਿਹੜਾ ਵਲੌਗ ਦੇ ਨਾਲ। ਇਹ ਜਿਹੜੀ ਸਾਰੀ ਬਿਲਡਿੰਗ ਆ, ਇਹ ਹੈਗੀ ਆ ਰੇਲ ਪ੍ਰਬੰਧਕ ਜਿਹੜਾ ਫਿਰੋਜ਼ਪੁਰ ਦੀ, ਤੇ ਸਾਹਮਣੇ ਰੇਲਵੇ ਸਟੇਸ਼ਨ ਆ ਤੇ ਇਧਰਲੇ ਪਾਸੇ ਜਿਹੜਾ ਬੱਸ ਸਟੈਂਡ ਵਾਲੇ ਰੋਡ ਤੇ ਇਹ ਹੈਗਾ ਦਫ਼ਤਰ ਬਣਿਆ ਵਾ ਰੇਲਵੇ ਵਾਲਿਆਂ ਦਾ। ਇੱਥੇ ਬਣਿਆ ਹੋਇਆ ਚੌਂਕ ਤੇ ਇਹ ਵੀ ਇੱਕ ਗੇਟ ਆ ਰੇਲਵੇ ਸਟੇਸ਼ਨ ਦੇ ਤੇ ਇੱਕ ਉਧਰਲੇ ਪਾਸੇ ਗੇਟ ਬਣਿਆ ਹੋਇਆ ਵਾ। ਤੇ ਪਹਿਲਾਂ ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂ ਜਿੱਥੇ ਬੁਕਿੰਗ ਹੁੰਦੀ ਆ ਸੀਟਾਂ ਦੀ ਰੇਲਵੇ ਸਟੇਸ਼ਨ ਦੇ ਮੇਨ, ਤੇ ਉਸ ਤੋਂ ਬਾਅਦ ਫਿਰ ਆਪਾਂ ਅੰਦਰ ਚੱਲਾਂਗੇ। ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ ਜੀ ਐਸ ਯਾਤਰੀ ਨਿਵਾਸ ਬਣਿਆ ਹੋਇਆ ਵਾ ਤੇ ਇਧਰਲੇ ਪਾਸੇ ਬਣੀ ਹੋਈ ਆ ਧਰਮਸ਼ਾਲਾ। ਜੇ ਤੁਸੀਂ ਉੱਥੇ ਰਹਿਣਾ, ਧਰਮਸ਼ਾਲਾ ਦੇ ਵਿੱਚ ਤੁਸੀਂ ਥੋੜੇ ਪੈਸਿਆਂ 'ਚ ਰਹਿ ਸਕਦੇ ਹੋ ਤੇ ਜਿਹੜਾ ਹੋਟਲ ਵਾਲਾ ਕਿਰਾਇਆ ਥੋੜਾ ਜਿਹਾ ਕੁਝ ਜ਼ਿਆਦਾ, ਕਿ ਜਿਉਂ ਕਿ ਜੇ ਕਿਸੇ ਯਾਤਰੀ ਨੇ ਰਹਿਣਾ ਕਰਨਾ ਜਾਂ ਰਹਿਣ ਦੇ ਦਿੱਕਤ ਆ, ਤਾਂ ਬਿਲਕੁਲ ਰੇਲਵੇ ਸਟੇਸ਼ਨ ਦੇ ਸਾਹਮਣੇ ਜਿਹੜੇ ਇਹ ਹੋਟਲ ਬਣੇ ਸੀਗੇ ਤੇ ਇੱਥੇ ਨਾਲ ਹੀ ਤੁਹਾਨੂੰ ਮਿਲ ਜਾਣਗੇ ਆਟੋ ਖੜੇ ਬਿਲਕੁਲ ਰੇਲਵੇ ਸਟੇਸ਼ਨ ਦੇ ਗੇਟ ਅੱਗੇ। ਇਹ ਹੈਗਾ ਦਫ਼ਤਰ ਤੇ ਸਲੀਪਰ ਦਾ ਜਿਹੜਾ ਗਿਆਰਾਂ ਵਜੇ ਦਾ ਟਾਈਮ ਆ ਤੇ ਏਸੀ ਦਾ ਦਸ ਵਜੇ ਦਾ ਟਾਈਮ ਆ ਜਿਹੜਾ ਤਤਕਾਲ ਦਾ। ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਰੇਲਵੇ ਸਟੇਸ਼ਨ ਦੇ ਅੰਦਰ। ਇੱਧਰਲੇ ਪਾਸੇ ਜਿਹੜਾ ਰੇਲਵੇ ਸਟੇਸ਼ਨ ਦਾ ਕੰਮ ਚੱਲੀ ਜਾਂਦਾ ਤੇ ਆ ਪੱਥਰ ਪੁੱਥਰ ਸਿੱਟਿਆ ਹੋਇਆ ਲਾਲ, ਛੋਟਾ ਜਿਹਾ ਪਾਰਕ ਬਣਿਆ ਹੋਇਆ ਵਾ ਬੈਠਣ ਬੁੱਠਣ ਵਾਸਤੇ। ਇੱਧਰ ਬਣਿਆ ਹੋਇਆ ਫੂਡ ਪਲਾਜ਼ਾ, ਜਿੱਥੇ ਬਰਗਰ, ਥਾਲੀ, ਬਿਰਿਆਨੀ ਤੇ ਹੋਰ ਵੀ ਜਿਹੜਾ ਸਾਰਾ ਸਮਾਨ ਮਿਲ ਜਾਂਦਾ। ਸਾਹਮਣੇ ਵੱਡੇ ਵੱਡੇ ਅੱਖਰਾਂ 'ਚ ਲਿਖਿਆ ਹੋਇਆ ਫਿਰੋਜ਼ਪੁਰ ਕੈਂਟ, ਹਿੰਦੀ 'ਚ, ਪੰਜਾਬੀ 'ਚ ਤੇ ਇੰਗਲਿਸ਼ ਦੇ ਵਿੱਚ। ਤੇ ਉਧਰਲੇ ਪਾਸੇ ਜਿਹੜਾ ਰੇਲਵੇ ਦਾ ਇੰਜਨ ਖੜਿਆ ਹੋਇਆ ਪੁਰਾਣਾ ਕੋਈ।
ਇਹ ਸਾਰੇ ਰੇਲਵੇ ਸਟੇਸ਼ਨ ਨੂੰ ਜਿਹੜਾ ਮੋਡੀਫਾਈ ਕਰਤਾ ਵਾ ਤੇ ਬਾਹਰੋਂ ਇਹਦੀ ਦਿੱਖ ਜਿਹੜੀ ਬਹੁਤ ਸੋਹਣੀ ਬਣਾਤੀ ਆ ਬਰੀਕ ਇੱਟਾਂ ਲਾ ਲਾ ਕੇ। ਇਹ ਹੈਗਾ ਟਿਕਟ ਕਾਊਂਟਰ ਤੇ ਇੱਥੇ ਜਿਹੜੀਆਂ ਆਮ ਲੋਕਲ ਟ੍ਰੇਨਾਂ ਤੇ ਜਾਣ ਵਾਸਤੇ ਟਿਕਟਾਂ ਕੱਟੀਆਂ ਜਾਂਦੀਆਂ। ਅੱਛਾ, ਕਿਹੜੇ ਕਿਹੜੇ ਪਾਸੇ ਨੂੰ ਟ੍ਰੇਨਾਂ ਜਾਂਦੀਆਂ ਇੱਥੋਂ ਜੀ?
ਜਲੰਧਰ।
ਹਾਂਜੀ।
ਇੱਧਰ ਜੰਮੂ।
ਅੱਛਾ ਜੀ।
ਅਤੇ ਆਪਣੇ ਬਠਿੰਡਾ ਵੱਲੋਂ ਆਉਂਦੀਆਂ ਨੇ।
ਠੀਕ ਆ।
ਅਤੇ ਲੁਧਿਆਣਾ ਜਾਂਦੀ।
ਹਾਂਜੀ ਹਾਂਜੀ।
ਫਾਜ਼ਿਲਕਾ, ਗੰਗਾ ਨਗਰ ਜਾਂਦੀ।
ਠੀਕ ਆ। ਇਹ ਜਿਹੜਾ ਪਾਸਾ ਹੈਗਾ, ਇਹ ਹੈਗਾ ਪੰਜ ਨੰਬਰ ਪਲੇਟਫਾਰਮ ਤੇ ਇਹ ਹੈਗਾ ਜਿਹੜਾ ਦੋ ਤੇ ਪਰਲਾ ਤਿੰਨ ਆ ਤੇ ਚਾਰ ਨੰਬਰ ਉਦੋਂ ਪਰਲੀ ਸਾਈਡ ਆ, ਉਹ ਜਿੱਥੇ ਲਾਲ ਟ੍ਰੇਨ ਖੜੀ ਆ, ਉਹ ਚਾਰ ਨੰਬਰ ਆ। ਇਧਰਲੇ ਪਾਸੇ ਐਕਸਟਰਾ ਟ੍ਰੇਨਾਂ ਖੜਨ ਵਾਸਤੇ ਜਿਹੜੀਆਂ ਲਾਈਨਾਂ ਬਣੀਆਂ ਹੋਈਆਂ। ਇਹ ਬਿਲਕੁਲ ਪੰਜ ਨੰਬਰ ਜਿਹੜਾ ਪਲੇਟਫਾਰਮ ਦੇ ਨਾਲ ਆ। ਫਿਰੋਜ਼ਪੁਰ ਤੋਂ ਸਿਵਣੀ ਜਾਣ ਵਾਲੀ ਗੱਡੀ ਖੜੀ ਆ, ਇਹ ਖੜੀ ਆ ਤਿੰਨ ਤੇ ਚਾਰ ਨੰਬਰ ਤੇ। ਜਿਹੜਾ ਪਲੇਟਫਾਰਮ ਆ ਇਹ ਤਿੰਨ ਤੇ ਚਾਰ ਆ, ਚਾਰ ਤੇ ਟ੍ਰੇਨ ਖੜੀ ਆ, ਉਧਰਲੇ ਪਾਸੇ ਪੰਜ ਤੇ ਦੋ ਰਹਿ ਜਾਂਦਾ ਵਾ ਸਾਹਮਣੇ। ਆ ਇੱਥੇ ਇੱਕ ਬ੍ਰਿਜ ਬਣਿਆ ਹੋਇਆ ਵਾ ਜਿਹੜਾ ਕ੍ਰੋਸ ਕਰਨ ਵਾਸਤੇ। ਚਾਰ ਨੰਬਰ ਜਿਹੜਾ ਤੇ ਤਿੰਨ ਨੰਬਰ ਦਾ ਜਿਹੜਾ ਰੇਲਵੇ ਸਟੇਸ਼ਨ ਦਾ ਕੰਮ ਚੱਲੀ ਜਾਂਦਾ ਬ੍ਰਿਜ ਦੇ ਉਰਲੇ ਪਾਸੇ। ਕੰਟੀਨਾਂ ਕੰਟੂਨਾਂ ਸਾਰੀਆਂ ਜਿਹੜੀਆਂ ਬੰਦ ਪਈਆਂ ਇਸ ਵਕਤ। ਜਿਹੜਾ ਇੱਥੇ ਪੱਥਰ ਲਾਉਣ ਦਾ ਕੰਮ ਚੱਲੀ ਜਾਂਦਾ, ਸੀਮੈਂਟ ਸੂਮੈਂਟ ਰੱਖੀ ਬੈਠਾ। ਦੁਕਾਨਾਂ ਦੁਕੂਨਾਂ ਚਾਰ ਜਿਹੜੀਆਂ ਚਾਰ ਨੰਬਰ ਤੇ ਤਿੰਨ ਨੰਬਰ ਤੇ ਜਿਹੜੀਆਂ ਸਾਰੀਆਂ ਟੋਟਲ ਬੰਦ ਆ, ਜਾਂ ਤਾਂ ਦੋ ਤੇ ਚੱਲਦੀਆਂ ਜਾਂ ਪੰਜ ਤੇ, ਤੇ ਤਿੰਨ ਚਾਰ ਵਾਲਾ ਜਿਹੜਾ ਬਿਲਕੁਲ ਖਤਮ ਆ ਕੰਮ। ਤੇ ਇੱਕ ਨੰਬਰ ਉਹ ਸਾਹਮਣੇ ਆ ਜਾਂਦਾ ਉਧਰਲੇ ਪਾਸੇ। ਦੋ ਬ੍ਰਿਜ ਬਣੇ ਹੋਏ ਆ ਜਿਹੜੇ ਰੇਲਵੇ ਸਟੇਸ਼ਨ ਤੇ, ਤੇ ਇਧਰਲੇ ਪਾਸੇ ਸਾਰੀਆਂ ਜਿਹੜੀਆਂ ਐਕਸਟਰਾ ਗੱਡੀਆਂ ਖੜੀਆਂ ਹੋਈਆਂ ਹਨਾ, ਜਾਂ ਮਾਲ ਗੱਡੀਆਂ ਜਾਂ ਹੋਰ ਵੀ ਜਿਨ੍ਹਾਂ ਦਾ ਹਜੇ ਟਾਈਮ ਨਹੀਂ, ਤੇ ਜਾਂ ਫਿਰ ਜਿਹੜੀਆਂ ਨਵੀਆਂ ਆ ਕੇ ਖੜੀਆਂ। ਬਿਲਕੁਲ ਇੱਕ ਨਵੀਂ ਜਿਹੀ ਗੱਡੀ ਖੜੀ ਆ ਉਰਲੇ ਪਾਸੇ, ਹੋ ਸਕਦਾ ਹਜੇ ਇਹਦਾ ਜਿਹੜਾ ਮਹੂਰਤ ਵੀ ਨਾ ਕੀਤਾ ਹੋਵੇ। ਇਹ ਟ੍ਰੇਨ ਆ ਜਿਹੜੀ ਫਰੀਦਕੋਟੋਂ ਆਈ ਆ, ਇਹ ਲੱਗ ਰਹੀ ਆ ਇੱਕ ਨੰਬਰ ਤੇ। ਇਹ ਹੈਗਾ ਇੱਕ ਨੰਬਰ ਰੇਲਵੇ ਸਟੇਸ਼ਨ ਜਿਹੜਾ ਫਿਰੋਜ਼ਪੁਰ ਦਾ।
ਕਿਰਪਾ ਧਿਆਨ ਦਿਓ, ਗੱਡੀ ਨੰਬਰ ਸੱਤ ਚਾਰ ਨੌ ਟੂ ਫਾਜ਼ਿਲਕਾ ਵਾਇਆ ਗੁਰੂ ਹਰਸਹਾਇ ਜਲਾਲਾਬਾਦ ਲਾਧੂ।
ਸ਼ਹੀਦ ਭਗਤ ਸਿੰਘ, ਸੁਖਦੇਵ ਸਿੰਘ ਦੀ ਜਿਹੜੀ ਫੋਟੋ ਲਾਈ ਹੋਈ ਹੈ ਇੱਥੇ ਤਾਂ।
ਇੱਥੇ ਆਪਣੀ ਵੀਡੀਓ ਜਿਹੜੀ ਸਮਾਪਤੀ ਵੱਲ ਵੱਧਦੀ ਆ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।